ਜਦੋਂ ਮੋਹਨ ਭਾਗਵਤ ਆਰਐਸਐਸ ਪ੍ਰਮੁੱਖ ਕੋਈ ਗੱਲ ਕਰਦੇ ਨੇ ਤਾਂ ਉਹਦਾ ਅਸਰ ਮੰਨਿਆ ਜਾਂਦਾ, ਉਹਦਾ ਅਸਰ ਹੁੰਦਾ, ਤੇ ਬੀਜੇਪੀ ਦੇ ਤਾਂ ਖਾਸਾ ਅਸਰ ਹੁੰਦਾ। ਤੇ ਜੇ ਉਹ ਗੱਲ ਸਿੱਧੀ ਪ੍ਰਧਾਨ ਮੰਤਰੀ ਨੂੰ ਸੁਣਾਈ ਜਾ ਰਹੀ ਆ, ਆਪਣੀ ਰਿਟਾਇਰਮੈਂਟ ਦੇ ਬਹਾਨੇ ਉਹ ਪ੍ਰਧਾਨ ਮੰਤਰੀ ਨੂੰ ਕੋਈ ਮੈਸੇਜ ਲਾ ਰਹੇ ਨੇ, ਤਾਂ ਬੀਜੇਪੀ ਦੇ ਵਿੱਚ ਔਰ ਦੇਸ਼ ਲਈ ਇਸ ਗੱਲ ਦੇ ਬੜੇ ਵੱਡੇ ਅਰਥ ਨੇ ਕਿ ਕੀ ਪ੍ਰਧਾਨ ਮੰਤਰੀ ਰਿਟਾਇਰਮੈਂਟ ਲੈਣ ਜਾ ਰਹੇ ਨੇ, ਕੀ ਉਹਨਾਂ ਨੂੰ ਰਿਟਾਇਰਮੈਂਟ ਪਲਾਨ ਕਰਨੀ ਪਊਗੀ? ਇਸ ਸਵਾਲ ਨੂੰ ਐਡਰੈਸ ਕਰ ਦਿਓ।
ਵੈਸੇ ਮੋਹਨ ਭਾਗਵਤ ਜਦ ਕੱਲ ਨਾਗਪੁਰ ਦੇ ਵਿੱਚ ਇਹ ਗੱਲ ਕਹਿ ਰਹੇ ਸੀ ਨਾ 75 ਸਾਲ ਵਾਲੀ, ਉਹਨਾਂ ਨੇ ਪ੍ਰਧਾਨ ਮੰਤਰੀ ਦਾ ਨਾਂ ਕਿਸੇ ਜਗ੍ਹਾ ਨਹੀਂ ਲਿਆ। ਵੈਸੇ ਗੱਲ ਉਹ ਆਪਣੀ ਵੀ ਕਰ ਰਹੇ ਸੀਗੇ, ਕਿਉਂਕਿ ਉਹ ਵੀ ਸੈਪਟੈਂਬਰ ਦੇ ਵਿੱਚ 75 ਸਾਲ ਦੇ ਹੋ ਜਾਣਗੇ ਤੇ ਉਹਨਾਂ ਨੇ ਆਪਣੀ ਰਿਟਾਇਰਮੈਂਟ ਦਾ ਵੀ ਇੱਕ ਤਰੀਕੇ ਨਾਲ ਪਲਾਨ ਦੱਸਿਆ। ਕਈ ਵਾਰ ਤੁਸੀਂ ਕਿਸੇ ਦੂਜੇ ਨੂੰ ਕੋਈ ਮੈਸੇਜ ਦੇਣਾ ਹੋਏ ਤੇ ਸਭ ਤੋਂ ਪਹਿਲੇ ਆਪਣੇ ਉੱਤੇ ਇੰਪਲੀਮੈਂਟ ਕਰਨਾ ਹੁੰਦਾ ਹੈ। ਔਰ ਇਹੀ ਗੱਲ ਕੱਲ ਮੋਹਨ ਭਾਗਵਤ ਉਹਨਾਂ ਕਹਿ ਰਹੇ ਸੀ। ਉਹਨਾਂ ਨੇ ਆਪਣੇ ਪੂਰੇ ਭਾਸ਼ਣ ਦੇ ਵਿੱਚ ਦੋ ਵਾਰ ਇਹ ਗੱਲ ਕਹੀ। ਪਹਿਲੇ ਤੇ ਉਹਨਾਂ ਨੇ ਜਨਰਲ ਤਰੀਕੇ ਨਾਲ ਕਹੀ ਕਿ ਵੀ ਜਦ ਤੁਸੀਂ 75 ਸਾਲ ਦੇ ਹੋ ਜਾਂਦੇ ਹੋ ਨਾ, ਤੇ ਤੁਹਾਨੂੰ ਉਹ ਜਗ੍ਹਾ ਆਪਣੀ ਖਾਲੀ ਕਰ ਦੇਣੀ ਚਾਹੀਦੀ ਹੈ ਤੇ ਦੂਜਿਆਂ ਨੂੰ ਚਾਂਸ ਦੇਣਾ ਚਾਹੀਦਾ। ਫਿਰ ਉਹ ਥੋੜਾ ਜਿਹਾ ਅੱਗੇ ਵਧਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਜਦ 75 ਸਾਲ ਤੋਂ ਬਾਅਦ ਜਾਂ 75 ਸਾਲ ਦੀ ਉਮਰ ਵਿੱਚ ਤੁਹਾਨੂੰ ਕੋਈ ਸ਼ਾਲ ਦੇ ਨਾ, ਯਾਨੀ ਕੋਈ ਲੋਈ ਸ਼ਾਲ, ਜਿੱਦਾਂ ਪੰਜਾਬ ਦੇ ਵਿੱਚ ਸਰੋਪੇ ਦਾ ਰਿਵਾਜ ਹੈਗਾ, ਤੇ ਫਿਰ ਸਮਝ ਜਾਣਾ ਚਾਹੀਦਾ ਹੈ ਵੀ ਤੁਹਾਡੇ ਕੋਲ, ਤੁਹਾਡੇ ਵਾਸਤੇ ਇੰਡੀਕੇਸ਼ਨ ਹੈਗਾ ਕਿ ਵੀ ਹੁਣ ਤੁਹਾਡਾ ਰਿਟਾਇਰਮੈਂਟ ਦਾ ਟਾਈਮ ਆ ਗਿਆ। ਵੈਸੇ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਗੱਲ ਤੇ ਉੱਥੇ ਜਾ ਰਹੀ ਸੀ, ਕਿਉਂਕਿ ਇਸ ਵਕਤ ਪੂਰੇ ਭਾਰਤ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਬੀਜੇਪੀ ਦਾ ਨੈਸ਼ਨਲ ਪ੍ਰੈਜ਼ੀਡੈਂਟ ਜਿਹੜਾ ਪਿਛਲੇ ਸਾਲ ਜੂਨ ਦੇ ਮਹੀਨੇ ਦੇ ਵਿੱਚ ਲੱਗ ਜਾਣਾ ਚਾਹੀਦਾ ਸੀਗਾ, ਤਦ ਤੋਂ ਲੈ ਕੇ ਅੱਜ ਤੱਕ ਹੁਣ ਜੇਪੀ ਨੱਡਾ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਜਾ ਰਹੀ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਨਾਗਪੁਰ ਦਾ ਦੌਰਾ, ਜਿਹੜਾ ਦੌਰਾ ਸੀਗਾ ਮਾਰਚ ਦੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਉਸ ਵਕਤ ਵੀ ਇਹ ਗੱਲਾਂ ਚੱਲ ਰਹੀ ਸੀ ਕਿ ਪ੍ਰਧਾਨ ਮੰਤਰੀ ਮੋਹਨ ਭਾਗਵਤ ਦੇ ਨਾਲ ਜਿਹੜੀ ਮੀਟਿੰਗ ਕਰ ਰਹੇ ਸੀਗੇ, ਉਹਦੇ ਵਿੱਚ ਆਪਣਾ ਰਿਟਾਇਰਮੈਂਟ ਪਲਾਨ ਡਿਸਕਸ ਕਰ ਰਹੇ ਸੀਗੇ। ਇਹ ਕੋਇਨਸੀਡੈਂਟ ਨਹੀਂ ਹੈ ਕਿ ਜਿਸ ਦਿਨ ਮੋਹਨ ਭਾਗਵਤ ਉਹਨਾਂ ਨੇ ਇਹ ਬਿਆਨ ਦਿੱਤਾ ਜਿਹਦੇ ਵਿੱਚ ਕਿਹਾ ਗਿਆ ਕਿ 75 ਸਾਲ ਤੋਂ ਬਾਅਦ ਰਿਟਾਇਰ ਹੋ ਜਾਣਾ ਚਾਹੀਦਾ ਹੈ ਔਰ ਦੂਜਿਆਂ ਵਾਸਤੇ ਜਗ੍ਹਾ ਛੱਡ ਦੇਣੀ ਚਾਹੀਦੀ ਹੈ, ਉਸੇ ਦਿਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਮਹਿਲਾਵਾਂ ਦੇ ਇੱਕ ਪ੍ਰੋਗਰਾਮ ਦੇ ਵਿੱਚ ਆਪਣੀ ਰਿਟਾਇਰਮੈਂਟ ਪਲਾਨ ਨੂੰ ਅਨਾਉਂਸ ਕਰ ਰਹੇ ਸੀਗੇ ਕਿ ਜਦ ਮੈਂ ਰਿਟਾਇਰ ਹੋ ਜਾਊਂਗਾ ਤੇ ਮੈਂ ਆਪਣਾ ਰਿਟਾਇਰਮੈਂਟ ਪਲਾਨ ਕਰ ਲਿਆ। ਮੈਂ ਜਿਸ ਤਰੀਕੇ ਨਾਲ ਜਿਹੜੇ ਵੇਦਾਸ, ਉਪਨਿਸ਼ਦ, ਫਿਰ ਆਰਗੈਨਿਕ ਖੇਤੀ, ਜਿਹੜਾ ਇੰਦਰਪ੍ਰੀਤ ਉਹਨਾਂ ਨੂੰ ਆਪਾਂ ਕੱਲ ਵੀ ਗੱਲ ਦੱਸੀ ਸੀਗੀ, ਉਹ ਕਹਿੰਦੇ ਮੈਂ ਉਹਦੇ ਵਾਸਤੇ ਵਿਚਾਰ ਕਰ ਰਿਹਾ ਕਿ ਮੈਂ ਤੇ ਉਹ ਕਰੂੰਗਾ। ਯਾਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਹਜੇ ਆਪਣਾ ਰਿਟਾਇਰਮੈਂਟ ਪਲਾਨ ਤੇ ਨਹੀਂ ਦੱਸਿਆ, ਪਰ 17 ਸੈਪਟੈਂਬਰ 2025 ਪ੍ਰਧਾਨ ਮੰਤਰੀ 75 ਸਾਲ ਪੂਰੇ ਹੋ ਜਾਣਗੇ। ਔਰ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦਾ ਹੀ ਬਣਾਇਆ ਹੋਇਆ ਇੱਕ ਤਰੀਕੇ ਨਾਲ ਰੂਲ ਹੈ, ਜਿਸ ਰੂਲ ਦੇ ਹਿਸਾਬ ਨਾਲ ਐਲ ਕੇ ਅਡਵਾਨੀ, ਜਿਹੜੇ ਪ੍ਰਧਾਨ ਮੰਤਰੀ ਬਣਨ ਦੇ ਸਭ ਤੋਂ ਵੱਡੇ ਦਾਅਵੇਦਾਰ ਸੀਗੇ, ਕਿਉਂਕਿ ਡਿਪਟੀ ਪ੍ਰਾਈਮ ਮਿਨਿਸਟਰ ਉਹ ਰਹਿ ਚੁੱਕੇ ਨੇ, ਉਹ, ਉਸ ਤੋਂ ਇਲਾਵਾ ਮੁਰਲੀ ਮਨੋਹਰ ਜੋਸ਼ੀ, ਜਸਵੰਤ ਸਿੰਘ, ਇਹਨਾਂ ਨੂੰ ਮਾਰਗਦਰਸ਼ਕ ਮੰਡਲ ਦੇ ਵਿੱਚ ਸਿਰਫ ਇਸ ਕਰਕੇ ਭੇਜ ਦਿੱਤਾ ਗਿਆ ਕਿ ਇਹਨਾਂ ਦੀ ਉਮਰ 75 ਸਾਲ ਹੋ ਗਈ ਹੈ। ਹਾਲਾਂਕਿ ਉਹ ਪੋਲੀਟੀਕਲੀ ਐਕਟਿਵ ਸੀ ਔਰ ਜੇ ਉਹਨਾਂ ਨੂੰ ਕੋਈ ਪੋਲੀਟੀਕਲ ਪਾਵਰ ਮਿਲਦੀ ਤਾਂ ਸ਼ਾਇਦ ਹੋਰ ਜ਼ਿਆਦਾ ਐਕਟਿਵ ਹੋ ਜਾਂਦੇ ਹੈਲਥ ਪੁਆਇੰਟ ਆਫ View ਨਾਲ, ਪਰ ਹੁਣ ਪ੍ਰਧਾਨ ਮੰਤਰੀ ਆਪਣੇ ਬਾਰੇ 'ਚ ਵੀ ਇਹ ਡਿਸੀਜਨ ਲੈਣਗੇ। ਜਦ ਇਹ 2024 ਦੇ ਵਿੱਚ ਗੱਲ ਉੱਠੀ ਸੀ ਰੰਧਾਵਾ ਜੀ, ਉਸ ਵਕਤ 75 ਸਾਲ ਦੀ ਉਮਰ ਦੀ ਗੱਲ ਕੀਤੀ ਕਿ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਆਪਣੀ ਤੀਜੀ ਟਰਮ ਪੂਰੀ ਕਰ ਪਾਉਣਗੇ ਕਿ ਨਹੀਂ ਕਰ ਪਾਉਣਗੇ, ਕਿਉਂਕਿ ਸਪਟੈਂਬਰ 2025 ਆ ਰਹੀ ਹੈ, 2 ਮਹੀਨੇ ਰਹਿ ਗਏ, ਉਸ ਦਿਨ ਉਹ 75 ਸਾਲ ਦੇ ਹੋ ਜਾਣਗੇ। ਲੇਕਿਨ ਅਮਿਤ ਸ਼ਾਹ ਜਿਹੜੇ ਉਸ ਵਕਤ ਵੀ ਗ੍ਰਹਿ ਮੰਤਰੀ ਤੀਜੀ ਵਾਰ ਬਣੇ ਸੀਗੇ, ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਨਹੀਂ, ਇਹ ਬੀਜੇਪੀ ਦੇ ਕਨਸਟੀਟਿਊਸ਼ਨ ਦੇ ਵਿੱਚ ਇੱਦਾਂ ਦਾ ਕੋਈ ਰੂਲ ਨਹੀਂ ਹੈਗਾ ਔਰ ਬੀਜੇਪੀ ਦੇ ਪ੍ਰਧਾਨ ਮੰਤਰੀ 2029 ਤੱਕ ਆਪਣੀ ਪੂਰੀ ਟਰਮ ਪੂਰੀ ਕਰਨਗੇ। ਪਰ ਜਿਹੜੀ ਗੱਲਾਂ ਹੁਣ ਉੱਠਣ ਲੱਗ ਗਈ ਹੈ ਨਾ ਰੰਧਾਵਾ ਜੀ, ਔਰ ਉਹ ਵੀ ਖਾਸ ਕਰਕੇ ਮੋਹਨ ਭਾਗਵਤ ਕਹਿ ਰਹੇ ਨੇ, ਤੇ ਫਿਰ ਇਹ ਗੱਲ ਕਿਸੇ ਹੋਰ ਜਗ੍ਹਾ ਜਾ ਰਹੀ ਹੈ। ਔਰ ਸੰਜੇ ਰਾਊਤ ਜਿਹੜੇ ਸ਼ਿਵ ਸੈਨਾ ਦੇ ਲੀਡਰ ਹੈਗੇ ਨੇ, ਉਹਨਾਂ ਨੇ ਤੇ ਕਈ ਗੱਲ ਦੇ ਖੁਲਾਸੇ ਵੀ ਕਰਤੇ ਕਿ ਹੁਣ ਦੇਖੀਏ ਕਿ ਵੀ ਕਈ ਲੋਕ, ਕਈ ਵੱਡੇ ਲੋਕ ਜਦ ਦੂਜਿਆਂ ਵਾਸਤੇ ਕੋਈ ਨਿਰਦੇਸ਼ ਦਿੰਦੇ ਨੇ, ਪ੍ਰੀਚਿੰਗ ਕਰਦੇ ਨੇ ਔਰ ਉਹ ਪ੍ਰੈਕਟਿਸ ਨਹੀਂ ਕਰਦੇ, ਤੇ ਫਿਰ ਇਹ ਬਹੁਤ ਡੇਂਜਰਸ ਹੁੰਦਾ ਹੈ। ਔਰ ਉਹਨਾਂ ਨੇ ਵੀ ਇਸ ਗੱਲ ਦਾ ਖੁਲਾਸਾ ਕੀਤਾ ਕਿ ਮਾਰਚ ਦੇ ਮਹੀਨੇ ਦੇ ਵਿੱਚ ਜਦ ਆਰਐਸਐਸ ਹੈੱਡਕੁਆਟਰ ਬੀਜੇਪੀ ਦੇ ਪ੍ਰਧਾਨ ਮੰਤਰੀ ਕਹਿ ਲਈਏ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਲਈਏ, ਜਦ ਉੱਥੇ ਜਾਂਦੇ ਨੇ, ਉਸ ਵਕਤ ਜਿਹੜੀ ਗੱਲਾਂ ਨਿਕਲੀ ਸੀਗੀ ਕਿ ਸੰਜੇ ਜੋਸ਼ੀ ਜਿਹੜੇ ਆਰਕ ਰਾਈਵਲ ਹੈਗੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ, ਕਿਉਂਕਿ ਜਦ ਇਹ ਗੁਜਰਾਤ ਦੇ ਮੁੱਖ ਮੰਤਰੀ ਬਣੇ ਸੀਗੇ ਉਸ ਵਕਤ ਸੰਜੇ ਜੋਸ਼ੀ ਔਰ ਪ੍ਰਧਾਨ ਮੰਤਰੀ ਜਿਹੜੇ ਅੱਜ ਦੇ ਹੈਗੇ ਨੇ ਨਰਿੰਦਰ ਮੋਦੀ, ਉਹਨਾਂ ਦੇ ਵਿੱਚ 36 ਦਾ ਅੰਕੜਾ ਸੀਗਾ। ਉਹਨਾਂ ਨੂੰ ਵੀ ਬੀਜੇਪੀ ਦੀ ਕਮਾਨ ਸੌਂਪੀ ਜਾ ਸਕਦੀ ਹੈ, ਇਸ ਤਰੀਕੇ ਦੀ ਅਟਕਲਾਂ ਹੈਗੀ ਹੈ। ਯਾਨੀ ਇਹ ਇੱਕ ਜਿਹੜਾ ਸਟੇਟਮੈਂਟ ਹੈਗੀ ਹੈ, ਉਸ ਸਟੇਟਮੈਂਟ ਨੇ ਪੂਰੇ ਦੇਸ਼ ਦੇ ਵਿੱਚ ਇੱਕ ਡਿਬੇਟ ਦੀ ਟੋਨ ਸੈੱਟ ਕਰਤੀ ਹੈ, ਜਿਹੜੀ ਹੁਣ ਸਪਟੈਂਬਰ ਦੇ ਮਹੀਨੇ ਤੱਕ ਚੱਲਦੀ ਰਹੇਗੀ। ਵੈਸੇ ਜੇ ਪ੍ਰਧਾਨ ਮੰਤਰੀ ਦੀ ਐਕਟੀਵਿਟੀਜ਼ ਨੂੰ ਵੀ ਦੇਖੀਏ ਨਾ, ਤੇ ਉਹ ਪਿਛਲੇ ਕੁਝ ਮਹੀਨਿਆਂ ਤੋਂ ਲੋ ਪ੍ਰੋਫਾਈਲ ਚੱਲ ਰਹੇ ਨੇ। ਆਪਰੇਸ਼ਨ ਸਿੰਦੂਰ ਤੋਂ ਬਾਅਦ ਬਹੁਤੀ ਸਕਸੈਸ ਨਾ ਮਿਲਣ ਕਰਕੇ ਵੀ, ਜਾਂ ਜਿਹੜੇ ਸਵਾਲ ਖੜੇ ਹੋਏ ਸੀ ਆਪਰੇਸ਼ਨ ਸਿੰਦੂਰ ਦੇ ਬਾਅਦ, ਉਹਦੇ ਵਿੱਚ ਇਮੇਜ ਜਾਂ ਗ੍ਰਾਫ ਕਹੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦਾ, ਉਹ ਥੱਲੇ ਤੇ ਆ ਰਿਹਾ। ਔਰ ਫੋਰਨ ਪਾਲਿਸੀ ਨੂੰ ਲੈ ਕੇ ਵੀ ਆਪੋਜੀਸ਼ਨ ਹੋਏ ਜਾਂ ਦੇਸ਼ ਦੇ ਆਮ ਲੋਕ ਵੀ ਹੋਣ, ਉਹ ਪ੍ਰਧਾਨ ਮੰਤਰੀ ਤੋਂ ਸਵਾਲ ਤੇ ਪੁੱਛਣੇ ਸ਼ੁਰੂ ਕਰ ਹੀ ਦਿੱਤੇ।
ਇੰਦਰਪ੍ਰੀਤ ਜੀ, ਜਦੋਂ ਮੋਹਨ ਭਾਗਵਤ ਕੁਝ ਕਹਿੰਦੇ ਨੇ ਤਾਂ ਉਹਦੇ ਬੜੇ ਵੱਡੇ ਅਰਥ ਹੁੰਦੇ ਨੇ ਬੀਜੇਪੀ ਲਈ। ਬੀਜੇਪੀ ਕਿਉਂਕਿ ਸੱਤਾਧਾਰੀ ਆ ਔਰ ਬੀਜੇਪੀ ਦੇ ਵਿੱਚ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਵੀ ਮੈਂ ਕਹੂੰਗਾ ਕਿ ਉਹ ਨਰਿੰਦਰ ਮੋਦੀ ਲਈ ਹੀ ਕੰਮ ਕਰ ਰਹੇ ਨੇ, ਲੇਕਿਨ ਮੇਨ ਤਾਂ ਨਰਿੰਦਰ ਮੋਦੀ ਹੀ ਅਸਰਅੰਦਾਜ਼ ਨੇ ਪੂਰੇ ਮੁਲਕ ਦੇ ਉੱਪਰ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਵਧਾਉਣ ਦੇ ਵਿੱਚ। ਸੋ ਮੈਨੂੰ ਇੰਜ ਲੱਗ ਰਿਹਾ ਕਿ ਜਿਹੜਾ ਇਹ ਬਿਆਨ ਹੈ, ਹਾਲਾਂਕਿ ਆਰਐਸਐਸ ਦੇ ਹੀ ਇੱਕ ਸੀਨੀਅਰ ਆਗੂ ਨੇ, ਉਹਨਾਂ ਨੇ ਇੱਕ ਖਬਰ ਦੇ ਵਿੱਚ ਨਾਂ ਨਹੀਂ ਉਹਨਾਂ ਦਾ ਲਿਖਿਆ ਗਿਆ ਔਰ ਉਹਨਾਂ ਨੇ ਨਾਂ ਛਾਪਣ ਤੋਂ ਮਨਾ ਕੀਤਾ। ਉਹਨਾਂ ਨੇ ਕਿਹਾ ਕਿ ਸੰਘ ਵਿੱਚ ਇਤਿਹਾਸਕ ਤੌਰ ਤੇ ਇਹ ਰਿਵਾਜ ਰਿਹਾ ਕਿ ਸਰਸੰਘ ਚਾਲਕ ਜਦ ਤੱਕ ਚੁੱਪ ਨਹੀਂ ਕਰਦੇ, ਮਤਲਬ ਉਹ ਢਿੱਲੇ ਮੱਠੇ ਨਹੀਂ ਹੁੰਦੇ, ਤਦ ਤੱਕ ਜਦੋਂ ਤੱਕ ਉਹਨਾਂ ਦੀ ਸਰੀਰਕ ਹਾਲਤ ਖਰਾਬ ਨਾ ਹੋ ਜਾਵੇ, ਉਦੋਂ ਤੱਕ ਉਹਨਾਂ ਨੇ ਆਪਣੇ ਅਹੁਦੇ ਨਹੀਂ ਛੱਡੇ। ਉਹਦੇ ਵਿੱਚ ਜ਼ਿਕਰ ਕੀਤਾ ਬਾਲਾ ਸਾਹਿਬ ਦੇਵਰਸ, ਰਾਜੂ ਭਈਆ, ਕੇ ਸੁਦਰਸ਼ਨ, ਜਦੋਂ ਉਹਨਾਂ ਦੀ ਸਿਹਤ ਢਿੱਲੀ ਮੱਠੀ ਹੋਈ ਤਾਂ ਫਿਰ ਉਹਨਾਂ ਨੇ ਅਹੁਦੇ ਛੱਡੇ। ਸੋ ਇਸ ਕਰਕੇ ਭਾਗਵਤ ਤੇ ਮੋਦੀ ਦੋਵੇਂ ਫਿੱਟ ਆ ਤੇ ਦੋਵੇਂ ਆਪਣੀ ਸੇਵਾ ਜਾਰੀ ਰੱਖ ਸਕਦੇ। ਜੇ ਤਾਂ ਦੇਖੋ ਮੋਹਨ ਭਾਗਵਤ ਪਹਿਲਾਂ ਛੱਡ ਕੇ ਤੇ ਖੜੇ ਹੋ ਜਾਣ ਵੀ ਤੁਸੀਂ ਵੀ ਛੱਡੋ, ਸਵਾਲ ਹੀ ਰੱਖ ਦੇਣ, ਆਰਐਸਐਸ ਹੀ ਕਹਿ ਦੇ ਕਿ ਮੋਦੀ ਸਾਹਿਬ ਕਿਸੇ ਹੋਰ ਨੂੰ ਜਗ੍ਹਾ ਦਿਓ, ਫਿਰ ਤਾਂ ਗੱਲ ਵੱਖਰੀ ਆ। ਤੇ ਜੇ ਮੋਦੀ ਸਾਹਿਬ ਇਸ ਤੋਂ ਪਹਿਲਾਂ ਹੀ ਇਸ ਤਰ੍ਹਾਂ ਦੀ ਗੱਲ ਹੀ ਮਨਾ ਲੈਣ ਭਾਗਵਤ ਸਾਹਿਬ, ਆਪਾਂ ਛੱਡਣ ਛਡਾਉਣ ਦੀਆਂ ਗੱਲਾਂ ਕਿਉਂ ਕਰਦੇ ਆ, ਦੋਵੇਂ ਤਜਰਬੇਕਾਰ ਆ ਔਰ ਦੋਨਾਂ ਸੰਸਥਾਵਾਂ ਨੂੰ ਸਾਡੀ ਬੜੀ ਜ਼ਰੂਰਤ ਹੈ ਤੇ ਇੱਕ ਇੱਕ ਟਰਮ ਲਾ ਹੀ ਲਈਏ ਹੋਰ, ਤਾਂ ਮੈਨੂੰ ਲੱਗਦਾ ਮੋਹਨ ਭਾਗਵਤ ਵੀ ਸੋਚਣਗੇ ਵੀ ਗੱਲ ਤਾਂ ਪ੍ਰਪੋਜ਼ਲ ਤਾਂ ਕੋਈ ਮਾੜੀ ਨਹੀਂ। ਸੋ ਜਿੱਥੇ ਸਿਧਾਂਤ ਦੀ ਆ ਜਾਂ ਜਿੱਥੇ ਅਸੂਲ ਦੀ ਗੱਲ ਆ, ਜੇ ਉਹਦੀ ਜਗ੍ਹਾ ਕਿਤੇ ਨਿੱਜ ਭਾਰੀ ਹੋ ਜੇ ਤੇ ਦੋਨਾਂ ਨੂੰ ਰਲ ਕੇ ਜੱਫੀ ਪਾਉਣ 'ਚ ਹਰਜ ਵੀ ਕੋਈ ਨਹੀਂ।
ਰੰਧਾਵਾ ਸਾਹਿਬ, ਤੁਸੀਂ ਗੱਲ ਤਾਂ ਠੀਕ ਕਹਿ ਰਹੇ ਹੋ, ਪਰ ਇਹ ਟੋਟਲ ਜਿਹੜੀ ਗੱਲ ਹੈਗੀ ਹੈ ਨਾ, ਇਹ ਫਿਰ ਨਿੱਜ ਪ੍ਰਸਤੀ ਦੀ ਹੈ, ਇਹ ਸੰਸਥਾ ਦੀ ਨਹੀਂ ਹੈ। ਸੰਸਥਾ ਦੇ ਵਿੱਚ ਬਹੁਤ ਸਾਰੇ ਰੂਲਸ ਕਾਇਮ ਕਰਨੇ ਪੈਂਦੇ ਆ ਤੇ ਉਹਨਾਂ ਅਸੂਲਾਂ ਤੇ ਫਿਰ ਚੱਲਣਾ ਵੀ ਪੈਂਦਾ ਹੈ। ਪਰ ਜਦ ਤੱਕ ਤੁਸੀਂ ਨਹੀਂ ਚੱਲੋਗੇ, ਫਿਰ ਤੁਸੀਂ ਆਪਣੇ ਕਾਡਰ ਤੋਂ ਵੀ ਉਮੀਦ ਨਹੀਂ ਕਰ ਸਕਦੇ ਕਿ ਉਹ ਤੁਹਾਡੇ ਦਿਖਾਏ ਹੋਏ ਰਸਤੇ ਤੇ ਚੱਲੇ। ਆਰਐਸਐਸ ਦੇ ਬਾਰੇ ਜਿਹੜੀ ਇੱਕ ਚੀਜ਼ ਮੈਂ ਪਹਿਲਾਂ ਵੀ ਸ਼ਾਇਦ ਇਸ ਪ੍ਰੋਗਰਾਮ 'ਚ ਕਹੀ ਸੀ ਕਿ ਆਰਐਸਐਸ ਦੇ ਵਿੱਚ ਇੱਕ ਚੀਜ਼ ਇਹ ਹੈਗੀ ਹੈ ਵੀ ਤੁਸੀਂ ਸੰਸਥਾ ਤੇ ਪਾਰਟੀ ਤੋਂ ਉੱਪਰ ਨਹੀਂ ਹੋ, ਤੁਸੀਂ ਉਹਦੇ ਅੰਡਰ ਹੀ ਹੋ। ਅਗਰ ਤੁਸੀਂ ਕੋਸ਼ਿਸ਼ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਸ ਤੋਂ ਉੱਪਰ ਹੋ ਤਾਂ ਬੇਸ਼ੱਕ ਛੱਡ ਕੇ ਚਲੇ ਜਾਓ, ਪਾਰਟੀ ਜ਼ੀਰੋ ਤੋਂ ਫਿਰ ਤੋਂ ਸਟਾਰਟ ਕਰ ਦੇਗੀ। ਮਤਲਬ ਇਹ ਆਰਐਸਐਸ ਦੀ ਜਿਹੜੀ ਫਿਲਾਸਫੀ ਹੈ, ਸ਼ਾਇਦ ਇਸੇ ਕਰਕੇ ਹੀ ਉਹ ਹੁਣ ਤੁਸੀਂ ਦੇਖੋ ਪਿਛਲੇ ਕਿੰਨੇ ਸਾਲਾਂ ਤੋਂ ਉਹ ਸਭ ਤੋਂ ਜ਼ਿਆਦਾ ਵੱਡੀ ਸੰਸਥਾ ਬਣ ਗਈ ਹੈ। ਉਹਦਾ ਕਾਰਨ ਵੱਡਾ ਇਹ ਰਿਹਾ, ਜਿਹਦੇ 'ਚ ਪਹਿਲਾਂ ਜਦੋਂ ਇਹ ਕਿਹਾ ਜਾਂਦਾ ਸੀ ਵੀ ਉਹ ਇਕੱਲਾ ਜਿਹੜਾ ਹਿੰਦੂਤਵ ਨੂੰ ਅੱਗੇ ਰੱਖਦੇ ਆ, ਹੁਣ ਉਸ ਤੋਂ ਬਾਅਦ ਉਹਨਾਂ ਨੇ ਥੋੜਾ ਚੇਂਜ ਕੀਤਾ, ਸਾਰੇ ਗਰੁੱਪਸ ਨੂੰ ਬੁਲਾਇਆ, ਸੰਵਾਦ ਉਹ ਲਗਾਤਾਰ ਕਰਦੇ ਰਹਿੰਦੇ ਆ, ਚਰਚਾ ਕਰਦੇ ਰਹਿੰਦੇ, ਫਿਰ ਆਪਣੀ ਪਾਲਿਸੀ 'ਚ ਹੌਲੀ ਹੌਲੀ ਕੋਈ ਅਗਰ ਮਤਲਬ ਅਮੈਂਡਮੈਂਟ ਕਰਨੀ ਹੈ ਤੇ ਕਰਦੇ ਰਹਿੰਦੇ ਆ। ਮਤਲਬ ਇਹ ਉਹਨਾਂ ਦਾ ਇੱਕ ਕੰਮ ਕਰਨ ਦਾ ਤਰੀਕਾ ਹੈ। ਤਰੀਕਿਆਂ ਦੇ ਵਿੱਚ ਫਿਰ ਉਹ ਲੋਕ ਵੀ ਸ਼ਾਮਲ ਹੁੰਦੇ ਨੇ ਜਿਨ੍ਹਾਂ ਨੇ ਇਹ ਕੰਮ ਕਰਨੇ ਨੇ, ਤੇ ਉਹ ਕਿਹੜੇ ਲੋਕ ਹੋਣ, ਕਿੰਨਾ ਚਿਰ ਕੰਮ ਕਰਨ, ਕਿੰਨਾ ਚਿਰ ਨਹੀਂ ਕਰਨ, ਇਹ ਸਾਰੀਆਂ ਚੀਜ਼ਾਂ ਤੈਅ ਕੀਤੀਆਂ ਜਾਂਦੀਆਂ ਨੇ। ਹੁਣ ਜਿਵੇਂ ਇਹ ਖਾਸ ਤੌਰ ਤੇ ਮੋਹਨ ਭਾਗਵਤ ਹੋਰਾਂ ਦੀ ਆਪਾਂ ਗੱਲ ਕਰ ਰਹੇ ਹਾਂ, ਮੋਹਨ ਭਾਗਵਤ ਹੋਰਾਂ ਨੇ ਖੁਦ ਨੇ ਹੀ ਇਹ ਸਿਸਟਮ ਅਡਾਪਟ ਕੀਤਾ ਹੈ ਕਿ 75 ਸਾਲ ਦੀ ਉਮਰ ਤੋਂ ਵੱਧ ਨਹੀਂ ਰਹਿਣਾ ਚਾਹੀਦਾ, ਉਹ ਖੁਦ ਵੀ ਕਹਿ ਰਹੇ। ਮੋਦੀ ਸਾਹਿਬ ਨੇ ਵੀ ਇਹੀ ਕੀਤਾ ਸੀ ਵੀ 75 ਸਾਲ ਤੋਂ ਉਮਰ ਉੱਪਰ ਦੇ ਜਿਹੜਾ ਕੋਈ ਹੋ ਗਿਆ ਉਹ ਬਾਹਰ ਹੋ ਜਾਏ, ਨਵਿਆਂ ਬੰਦਿਆਂ ਨੂੰ ਅੰਦਰ ਆਉਣ ਦਿਓ। ਨਵੇਂ ਬੰਦੇ ਦਾ ਅੰਦਰ ਆਉਣ ਦਾ ਇੱਕ ਮਕਸਦ ਇਹ ਵੀ ਹੁੰਦਾ ਕਿ ਨਵੀਂ ਊਰਜਾ ਵੀ ਇੱਕ ਸੰਸਥਾ ਦੇ ਵਿੱਚ ਆਉਂਦੀ ਹੈ। ਜੇ ਤੁਸੀਂ ਉਹੀ ਪੁਰਾਣੇ ਬੰਦੇ ਰੱਖੀ ਰੱਖੋਗੇ ਤਾਂ ਫਿਰ ਮਤਲਬ ਨਵੇਂ ਲੋਕ ਆਣਗੇ ਹੀ ਨਹੀਂ, ਤਾਂ ਸੰਸਥਾ ਅੱਗੇ ਚੱਲਦੀ ਨਹੀਂ, ਰੁਕ ਜਾਂਦੀ ਹੈ। ਤੇ ਆਰਐਸਐਸ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ ਕਿ ਉਹ ਨਵੇਂ ਨਵਿਆਂ ਨੂੰ ਅੱਗੇ ਆਉਣ ਦਾ ਮੌਕਾ ਦਿੰਦੇ ਆ। ਉਹ ਬਾਕੀ ਉਸ ਨੇਤਾ ਦੇ ਉੱਤੇ ਹੈ ਕਿ ਉਹ ਕਾਮਯਾਬ ਹੁੰਦਾ ਹੈ ਕਿ ਨਹੀਂ ਹੁੰਦਾ।
ਮੋਦੀ ਸਾਹਿਬ ਨੂੰ ਵੀ ਜਦੋਂ 2002 ਦੇ ਵਿੱਚ ਗੁਜਰਾਤ ਅਚਾਨਕ ਭੇਜਿਆ ਗਿਆ ਸੀ, ਉਹਦੇ ਵਿੱਚ ਪਿੱਛੇ ਇੱਕ ਵੱਡਾ ਕਾਰਨ ਸੀਗਾ। ਉਦੋਂ ਯੰਗ ਸੀਗੇ ਉਹ ਤੇ ਉਹਨਾਂ ਨੇ ਆਪਣੇ ਆਪ ਨੂੰ ਪਰਫਾਰਮ ਕਰਕੇ ਵੀ ਦਿਖਾਇਆ। ਤੇ 2014 ਦੇ ਵਿੱਚ ਦੇਖੋ, ਜਦੋਂ ਭਾਸਕਰ ਸਾਹਿਬ ਕਹਿ ਰਹੇ ਕਿ ਉਹਨਾਂ ਨੇ ਅਡਵਾਨੀ ਸਾਹਿਬ ਸੀਗੇ ਪ੍ਰਧਾਨ ਮੰਤਰੀ ਦੇ ਦਾਅਵੇਦਾਰ, 14 ਚ ਨਹੀਂ ਸੀ ਪ੍ਰਧਾਨ ਮੰਤਰੀ ਦੇ ਦਾਅਵੇਦਾਰ, ਉਹ 9 ਚ ਸੀ। 9 ਦਾ ਸਾਰਾ ਇਲੈਕਸ਼ਨ ਉਹਨਾਂ ਦੀ ਅਗਵਾਈ ਚ ਲੜਿਆ ਗਿਆ ਔਰ ਮਤਲਬ ਕਾਮਯਾਬ ਨਹੀਂ ਹੋ ਸਕੀ ਪਾਰਟੀ। ਵੱਡੀ ਪਾਰਟੀ ਜ਼ਰੂਰ ਬਣ ਗਈ ਲੇਕਿਨ ਕਾਮਯਾਬ ਨਹੀਂ ਹੋ ਸਕੀ। ਫਿਰ ਇਹ ਤਜਰਬਾ ਕੀਤਾ ਗਿਆ, ਬਹੁਤ ਸਾਰੇ ਲੋਕ ਆਏ, ਉਹਨਾਂ ਨੇ ਮੋਦੀ ਸਾਹਿਬ ਦੇ ਨਾਂ ਤੇ ਬਹੁਤ ਸਾਰੇ ਲੋਕ ਸਹਿਮਤ ਨਹੀਂ ਸੀ, ਪਰ ਉਦੋਂ ਦੇ ਜਿਹੜੇ ਪਾਰਟੀ ਦੇ ਪ੍ਰਧਾਨ ਨੇ ਰਾਜਨਾਥ ਸਿੰਘ, ਉਹਨਾਂ ਨੇ ਉਹਦਾ ਸਾਥ ਦਿੱਤਾ। ਉਹਨੇ ਕਿਹਾ ਕਿ ਨਹੀਂ, ਇਹਨਾਂ ਦੀ ਅਗਵਾਈ ਚ ਲੜਾਂਗੇ। ਤਾਂ ਇੱਕ ਤਰ੍ਹਾਂ ਦੀ ਪਾਰਟੀ ਨੂੰ ਪਹਿਲੀ ਵਾਰ ਵੱਡੀ ਸਫਲਤਾ ਮਿਲੀ ਜਦੋਂ 273 ਸੀਟਾਂ ਲੈ ਕੇ ਪਾਰਟੀ ਆਪਣੇ ਤੌਰ ਤੇ ਸਰਕਾਰ ਬਣਾਉਣ ਤੇ ਕਾਮਯਾਬ ਹੋਈ ਸੀ। ਤਾਂ ਹੁਣ ਉਹਨਾਂ ਨੇ ਉਦੋਂ ਬੜੇ ਨੇਤਾ ਸੀ, ਉਦੋਂ ਵੀ ਉਹਨਾਂ ਕੋਲ ਵੱਡੇ ਵੱਡੇ ਸ਼ਾਂਤਾ ਕੁਮਾਰ ਸੀਗੇ, ਐਲ ਕੇ ਅਡਵਾਨੀ ਸੀਗੇ, ਉਹ ਵੀ ਪਾਰਲੀਮੈਂਟ ਦੇ ਇਲੈਕਸ਼ਨ ਜਿੱਤੇ ਹੋਏ ਸੀ ਐਲ ਕੇ ਅਡਵਾਨੀ ਵੀ, ਮੁਰਲੀ ਮਨੋਹਰ ਜੋਸ਼ੀ ਵੀ ਸੀਗੇ, ਸਾਰੇ ਹੀ ਸੀਗੇ, ਪਰ ਉਹਨਾਂ ਨੂੰ ਉਹਨਾਂ ਨੇ ਮੰਤਰੀ ਤੱਕ ਨਹੀਂ ਬਣਾਇਆ ਕਿਉਂਕਿ ਉਹ ਇੱਕ ਏਜ ਕ੍ਰਾਸ ਕਰ ਗਏ ਸੀ, 75 ਸਾਲ ਦੀ ਏਜ। ਉਹਨਾਂ ਨੇ ਕਿਹਾ ਵੀ ਤੁਸੀਂ ਹੁਣ ਮਾਰਗਦਰਸ਼ਕ ਕਰੋ, ਦਰਸ਼ਨ ਕਰੋ ਸਾਡਾ, ਵੀ ਅਸੀਂ ਜਿਹੜੇ ਨਵੇਂ ਬੰਦੇ ਆਏ ਆ ਉਹਨਾਂ ਦਾ ਮਾਰਗਦਰਸ਼ਨ ਕਰੋ। ਉਸ 'ਚ ਲਗਾਇਆ ਗਿਆ ਉਹਨਾਂ ਨੂੰ। ਹੁਣ ਗੱਲ ਸਿਰਫ ਇੰਨੀ ਕੁ ਹੈ ਕਿ ਜਿਹੜੇ ਉਹ ਪੂਰਨੇ ਪਾਏ ਗਏ ਨੇ, ਕੀ ਪ੍ਰਧਾਨ ਮੰਤਰੀ ਉਸ ਤੇ ਚੱਲਣਗੇ ਕਿ ਨਹੀਂ ਚੱਲਣਗੇ? ਜਦੋਂ ਹੁਣ ਉਹ ਆਪ 75 ਸਾਲ ਦੇ ਹੋਣ ਲੱਗੇ, ਦੇਖੋ ਏਜ ਤਾਂ ਕਿਸੇ ਦੀ ਰੁਕਦੀ ਨਹੀਂ ਹੈ, ਉਹ ਤਾਂ ਚੱਲਦੀ ਹੀ ਰਹਿਣੀ ਹੈ। ਤੁਸੀਂ ਇੱਥੇ ਫਿੱਟ ਦੀ ਤਾਂ ਗੱਲ ਹੀ ਨਹੀਂ ਕੀਤੀ। ਜਦੋਂ ਤੁਸੀਂ 75 ਸਾਲ ਵਾਲਾ ਕੋਈ ਉਹ ਰੱਖ ਰਹੇ ਸੀ, ਤੁਸੀਂ ਇਹ ਨਹੀਂ ਕਿਹਾ ਵੀ ਤੁਸੀਂ ਫਿੱਟ ਹੋਵੋਗੇ ਜਾਂ 75 ਸਾਲ ਦੇ ਹੋਵੋਗੇ, ਦੋਨਾਂ 'ਚ ਇੱਕ ਦੇਖਿਆ ਜਾਏਗਾ। ਤੁਸੀਂ ਕਿਹਾ 75 ਸਾਲ ਦੇ ਹੋਣ ਤੋਂ ਬਾਅਦ ਉਹ ਚੱਲੇਗਾ। ਅਡਵਾਨੀ ਸਾਹਿਬ ਤਾਂ ਚਲੋ 94 95 ਸਾਲ ਤੱਕ ਵੀ ਕੰਮ ਕਰਦੇ ਰਹੇ ਨੇ। ਪਿੱਛੇ ਜੇ ਉਹਨਾਂ ਨੇ ਜਦੋਂ ਬੜੇ ਐਕਟਿਵ ਹੋ ਗਏ ਸੀ, ਹੁਣ ਤਾਂ 3-4 ਸਾਲ ਤੋਂ ਐਕਟਿਵ ਨਹੀਂ ਹੈਗੇ, ਲੇਕਿਨ ਪਿੱਛੇ ਬਹੁਤ ਐਕਟਿਵ ਹੋ ਗਏ ਸੀਗੇ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਐਕਟਿਵਨੈਸ ਨਾਲ ਨਹੀਂ ਗੱਲ ਬਣਦੀ। ਪ੍ਰੋਬਲਮ ਗੱਲ ਹੈ ਕਿ 75 ਸਾਲ ਦੇ ਤੁਸੀਂ ਨਹੀਂ ਹੋਵੋਗੇ, ਹੋ ਕੇ ਹਟੋਗੇ ਤਾਂ ਫਿਰ ਨਵਾਂ ਬੰਦਾ ਆਊਗਾ ਕਿਵੇਂ? ਰਿਟਾਇਰਮੈਂਟ ਏਜ ਰੱਖੀ ਹੀ ਇਸ ਕਰਕੇ ਜਾਂਦੀ ਹੈ। ਤੇ ਮੈਨੂੰ ਲੱਗਦਾ ਕਿ ਹੁਣ ਟਾਈਮ ਆ ਗਿਆ, ਜੋ ਗੱਲ ਤੁਸੀਂ ਕਹੀ ਹੈ ਉਸ ਤੇ ਪੂਰਾ ਉਤਰੋ।